ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਤੁਹਾਨੂੰ ਪੰਜਾਬੀ ਲੋਕ ਗੀਤ ਸੁਣਾਉਣੀ ਹਾਂ। ਇਹ ਬਹੁਤ ਤੁਸੀਂ ਘੱਟ ਸੁਣਿਆ ਹੋਏਗਾ ਤੇ ਇਹ ਤੁਸੀਂ ਸੁਣੋ ਤੇ ਇਹਦਾ ਆਨੰਦ ਮਾਣੋ ਜੀ। ਤੇ ਇੱਕ ਬੀਬੀ ਰੂੰ ਪੁੰਜਾਉਣ ਜਾਂਦੀ ਹੈ ਤੇ ਉਸ ਭਾਈ ਦਾ ਨਾਂ ਹੁੰਦਾ ਹੈ ਪਤਾਸਾ ਤੇ ਨਾਲੇ ਉਹ ਬੋਲਾ ਹੈ। ਤੇ ਉਹ ਫਿਰ ਜਦੋਂ ਰੂੰ ਪੁੰਜਾਉਣ ਜਾਂਦੀ ਹੈ, ਤੁਹਾਨੂੰ ਪਤਾ ਹੈ ਜਿਹੜਾ ਬੋਲਾ ਹੈ ਉਹ ਆਪਦੀ ਮਰਜ਼ੀ ਹੀ ਕਰਦਾ ਹੈ ਤੇ ਉਹ ਵਿਚਾਰੀ ਮਿੰਨਤਾਂ ਕਰਦੀ ਹੈ। ਤੇ ਤੁਸੀਂ ਇਹਨਾਂ ਦੇ ਸਵਾਲ ਜਵਾਬ ਸੁਣੋ ਤੇ ਬਹੁਤ ਸੋਹਣਾ ਪੰਜਾਬੀ ਲੋਕ ਗੀਤ ਹੈ ਤੇ ਤੁਸੀਂ ਸੁਣਿਓ, ਵੇ ਪਤਾਸਿਆ ਰੂੰ ਰੂੰ ਪਿੰਜ ਦੇ। ਭਾਈ ਵੇ ਪਤਾਸਿਆ ਰੂੰ ਪਿੰਜ ਦੇ, ਭਾਈ ਵੇ ਪਤਾਸਿਆ ਰੂੰ ਪਿੰਜ ਦੇ, ਮੇਰੀ ਸੱਸ ਪਰਮਾਂ ਦੀ ਮਾਰੀ ਪਤਾਸਿਆ ਵੇ ਰੂੰ ਪਿੰਜ ਦੇ। ਹਾਏ ਮਰ ਜਾਣਿਆ ਵੇ ਰੂੰ ਪਿੰਜ ਦੇ, ਮਰ ਜਿਵੇਂ ਬੋਲਿਆ ਰੂੰ ਪਿੰਜ ਦੇ, ਮੇਰੀ ਸੱਸ ਪਰਮਾਂ ਦੀ ਮਾਰੀ ਪਤਾਸਿਆ ਵੇ ਰੂੰ ਪਿੰਜ ਦੇ। ਹਾਏ ਮਰ ਜਾਣਿਆ ਵੇ ਰੂੰ ਪਿੰਜ ਦੇ। ਮੇਰੀ ਸੱਸ ਝਿੜਕੇ ਮੇਰਾ ਸਹੁਰਾ ਦਬਕੇ, ਮੇਰੀ ਸੱਸ ਝਿੜਕੇ ਮੇਰਾ ਸਹੁਰਾ ਦਬਕੇ, ਮੇਰਾ ਜੇਠ ਬੜਾ ਟੁੱਟ ਪੈਣਾ ਪਤਾਸਿਆ ਵੇ ਰੂੰ ਪਿੰਜ ਦੇ। ਹਾਏ ਮਰ ਜਾਣਿਆ ਵੇ ਰੂੰ ਪਿੰਜ ਦੇ, ਮਰ ਜਿਵੇਂ ਬੋਲਿਆ ਰੂੰ ਪਿੰਜ ਦੇ, ਮੇਰੀ ਸੱਸ ਪਰਮਾਂ ਦੀ ਮਾਰੀ ਪਤਾਸਿਆ ਵੇ ਰੂੰ ਪਿੰਜ ਦੇ। ਹਾਏ ਵੇ ਪਤਾਸਿਆ ਰੂੰ ਪਿੰਜ ਦੇ। ਪਹਿਲਾਂ ਬੋਹੜ ਵਾਲੀ ਦੀ ਪਹਿਲਾਂ ਬੋਹੜ ਵਾਲੀ ਨੂੰ ਪਿੰਜ ਲੈਣ ਦੇ, ਪਹਿਲਾਂ ਬੋਹੜ ਵਾਲੀ ਨੂੰ ਪਿੰਜ ਲੈਣ ਦੇ, ਰੂੰ ਬੁੱਢੜੀ ਨੂੰ ਕੁੜੀਏ ਪਿੰਜ ਲੈਣ ਦੇ, ਰੂੰ ਬੁੱਢੜੀ ਨੂੰ ਕੁੜੀਏ ਪਿੰਜ ਲੈਣ ਦੇ। ਐਵੇਂ ਐਵੇਂ ਕਮਲ ਘੋਟ ਨਾ ਜਾਦੇ ਗੋਬਿੰਦੀਏ ਰੱਖ ਜਿਗਰਾ, ਹਾਏ ਨੀ ਗੋਬਿੰਦੀਏ ਰੱਖ ਜਿਗਰਾ, ਰੂੰ ਪਿੰਜ ਦੇਵਾਂ ਸਾਰੀ ਗੋਬਿੰਦੀਏ ਰੱਖ ਜਿਗਰਾ, ਹਾਏ ਨੀ ਗੋਬਿੰਦੀਏ ਰੱਖ ਜਿਗਰਾ। ਸੱਸ ਤੋਂ ਡਰਦੀ ਤਰਲੇ ਪਾਵਾਂ, ਸੱਸ ਤੋਂ ਡਰਦੀ ਤਰਲੇ ਪਾਵਾਂ, ਛੇਤੀ ਪਿੰਜ ਦੇ ਘਰ ਨੂੰ ਜਾਵਾਂ, ਛੇਤੀ ਪਿੰਜ ਦੇ ਘਰ ਨੂੰ ਜਾਵਾਂ। ਵੇ ਮੈਂ ਮਿੰਨਤਾਂ ਕਰ ਕਰ ਹਾਰੀ ਪਤਾਸਿਆ ਵੇ ਰੂੰ ਪਿੰਜ ਦੇ, ਮਰ ਜੇ ਪਤਾਸਿਆ ਵੇ ਰੂੰ ਪਿੰਜ ਦੇ, ਮੇਰੀ ਸੱਸ ਪਰਮਾਂ ਦੀ ਮਾਰੀ ਵੇ ਬੋਲਿਆ ਰੂੰ ਪਿੰਜ ਦੇ, ਮਰ ਜੇ ਵੇ ਬੋਲਿਆ ਰੂੰ ਪਿੰਜ ਦੇ, ਮੇਰੀ ਸੱਸ ਪਰਮਾਂ ਦੀ ਮਾਰੀ ਪਤਾਸਿਆ ਵੇ ਰੂੰ ਪਿੰਜ ਦੇ। ਸਭ ਤੋਂ ਪਿੱਛੋਂ ਤੇਰੀ ਵਾਰੀ, ਸਭ ਤੋਂ ਪਿੱਛੋਂ ਤੇਰੀ ਵਾਰੀ, ਪਲ ਵਿੱਚ ਪਿੰਜ ਦੂੰ ਗਠੜੀ ਸਾਰੀ, ਪਲ ਵਿੱਚ ਗ ਪਿੰਜ ਦੂੰ ਗਠੜੀ ਸਾਰੀ। ਮੈਂ ਜਾਵਾਂ ਬਲਹਾਰੀ ਗੋਬਿੰਦੀਏ ਰੱਖ ਜਿਗਰਾ, ਰੂੰ ਪਿੰਜ ਦੇਵਾਂ ਸਾਰੀ ਗੋਬਿੰਦੀਏ ਰੱਖ ਜਿਗਰਾ, ਰੂੰ ਪਿੰਜ ਦੇਵਾਂ ਸਾਰੀ ਗੋਬਿੰਦੀਏ ਰੱਖ ਜਿਗਰਾ।
ਆਈ ਕਦੋਂ ਦੀ ਮੈਂ ਬਹਿ ਬਹਿ ਥੱਕੀ, ਆਈ ਕਦੋਂ ਦੀ ਮੈਂ ਬਹਿ ਬਹਿ ਥੱਕੀ, ਤੂੰ ਅੱਜ ਕੀਤੀ ਏ ਜਿੱਦ ਪੱਕੀ, ਤੂੰ ਅੱਜ ਕੀਤੀ ਏ ਜਿੱਦ ਪੱਕੀ। ਵੇ ਮੈਂ ਫਸ ਗਈ, ਵੇ ਮੈਂ ਫਸ ਗਈ ਅੱਲ੍ਹੜ ਵਿਚਾਰੀ, ਪਤਾਸਿਆ ਵੇ ਰੂੰ ਪਿੰਜ ਦੇ, ਮਰ ਜੇ ਪਤਾਸਿਆ ਵੇ ਰੂੰ ਪਿੰਜ ਦੇ, ਮਰ ਜੇ ਮੈਂ ਬੋਲਿਆ ਰੂੰ ਪਿੰਜ ਦੇ, ਮੇਰੀ ਸੱਸ ਭਰਮਾਂ ਦੀ ਮਾਰੀ, ਪਤਾਸਿਆ ਵੇ ਰੂੰ ਪਿੰਜ ਦੇ, ਭਾਈ ਮਰ ਜਾਣਿਆ ਵੇ ਰੂੰ ਪਿੰਜ ਦੇ। ਅੱਗੋਂ ਪਿੱਛੋਂ ਆਈਆਂ ਸਈਆਂ, ਅੱਗੋਂ ਪਿੱਛੋਂ ਆਈਆਂ ਸਈਆਂ, ਮੇਰੇ ਲਈ ਉਹ ਇੱਕੋ ਜਿਹੀਆਂ, ਮੇਰੇ ਲਈ ਉਹ ਇੱਕੋ ਜਿਹੀਆਂ। ਕੋਈ ਸੱਸ ਆਈ, ਕੋਈ ਨੂੰਹ ਆਈ, ਕੋਈ ਆਈ ਕੁੜੀ ਕੁਆਰੀ, ਗੋਬਿੰਦੀਏ ਰੱਖ ਜਿਗਰਾ, ਹਾਏ ਨੀ ਗੋਬਿੰਦੀਏ ਰੱਖ ਜਿਗਰਾ, ਰੂੰ ਪਿੰਜ ਦੇਵਾਂ ਸਾਰੀ, ਗੋਬਿੰਦੀਏ ਰੱਖ ਜਿਗਰਾ, ਹਾਏ ਨੀ ਗੋਬਿੰਦੀਏ ਰੱਖ ਜਿਗਰਾ। ਕੋਠੇ ਚੜ੍ਹ ਕੇ ਸੱਸ ਮੇਰੀ ਵੇਂਦੀ, ਕੋਠੇ ਚੜ੍ਹ ਕੇ ਸੱਸ ਮੇਰੀ ਵੇਂਦੀ, ਚਿਰ ਹੋ ਜਾਵੇ ਤਾਂ ਝਿੜਕਾਂ ਦਿੰਦੀ, ਚਿਰ ਹੋ ਜਾਵੇ ਤਾਂ ਝਿੜਕਾਂ ਦਿੰਦੀ। ਉਹਦੀ ਤਿੱਖੀ ਤੇਜ਼ ਕਟਾਰੀ, ਪਤਾਸਿਆ ਵੇ ਪਤਾਸਿਆ ਵੇ ਰੂੰ ਪਿੰਜ ਦੇ, ਹਾਏ ਮਰ ਜਾਣਿਆ ਵੇ ਰੂੰ ਪਿੰਜ ਦੇ, ਮਰ ਜੇ ਪਤਾਸਿਆ ਵੇ ਰੂੰ ਪਿੰਜ ਦੇ, ਮਰ ਜੇ ਬੋਲਿਆ ਰੂੰ ਪਿੰਜ ਦੇ, ਮੇਰੀ ਸੱਸ ਭਰਮਾਂ ਦੀ ਮਾਰੀ, ਪਤਾਸਿਆ ਵੇ ਰੂੰ ਪਿੰਜ ਦੇ, ਭਾਈ ਮਰ ਜਾਣਿਆ ਵੇ ਰੂੰ ਪਿੰਜ ਦੇ, ਮੇਰੀ ਸੱਸ ਭਰਮਾਂ ਦੀ ਮਾਰੀ, ਪਤਾਸਿਆ ਵੇ ਰੂੰ ਪਿੰਜ ਦੇ। ਆਈ ਏ ਗੋਬਿੰਦੀਏ ਤੇਰੀ ਵਾਰੀ, ਆਈ ਏ ਗੋਬਿੰਦੀਏ ਤੇਰੀ ਵਾਰੀ, ਆਲੇ ਪੰਜਾਲਾ ਗਠੜੀ ਸਾਰੀ, ਆਲੇ ਪੰਜਾਲਾ ਗਠੜੀ ਸਾਰੀ, ਇਹ ਪੈਂਜਾ ਸਰਕਾਰੀ, ਗੋਬਿੰਦੀਏ ਨੀ ਗੋਬਿੰਦੀਏ ਰੂੰ ਪਿੰਜ ਲੈ, ਇਹ ਪੈਂਜਾ ਸਰਕਾਰੀ, ਗੋਬਿੰਦੀਏ ਰੂੰ ਪਿੰਜ ਲੈ, ਮੈਂ ਜਾਵਾਂ ਬਲਿਹਾਰੀ, ਗੋਬਿੰਦੀਏ ਰੂੰ ਪਿੰਜ ਲਾ, ਮੈਂ ਜਾਵਾਂ ਬਲਿਹਾਰੀ, ਗੋਬਿੰਦੀਏ ਰੂੰ ਪਿੰਜ ਲਾ, ਮੈਂ ਜਾਵਾਂ ਬਲਿਹਾਰੀ, ਗੋਬਿੰਦੀਏ ਰੂੰ ਪਿੰਜ ਲਾ। ਭਾਈ ਵੇ ਪਤਾਸਿਆ ਰੂੰ ਪਿੰਜ ਦੇ, ਭਾਈ ਵੇ ਪਤਾਸਿਆ ਰੂੰ ਪਿੰਜ ਦੇ, ਮੇਰੀ ਸੱਸ ਭਰਮਾਂ ਦੀ ਮਾਰੀ, ਪਤਾਸਿਆ ਵੇ ਰੂੰ ਪਿੰਜ ਦੇ, ਮਰ ਜੇ ਬੋਲਿਆ ਰੂੰ ਪਿੰਜ ਦੇ। ਲਓ ਜੀ, ਇਹ ਸੀ ਇੱਕ ਪੰਜਾਬੀ ਲੋਕ ਗੀਤ। ਜ਼ਿਆਦਾ ਕਰਕੇ ਤਾਂ ਇਹ ਢੋਲਕੀ 'ਤੇ ਹੀ ਗਾਇਆ ਜਾਂਦਾ ਹੈ ਅਤੇ ਉਸ ਤਰ੍ਹਾਂ ਵੀ ਗਾ ਲਈਦਾ ਹੈ, ਕਿਉਂਕਿ ਇਹਦੇ ਟੱਪੇ ਕਾਹਲੇ ਹਨ। ਅਤੇ ਜੇ ਤੁਹਾਨੂੰ ਚੰਗਾ ਲੱਗਾ ਅਤੇ ਉਹ ਬੋਲਾ ਹੈ, ਅਤੇ ਤੁਹਾਨੂੰ ਪਤਾ ਹੀ ਹੈ ਜਿਹੜਾ ਬੋਲਾ ਹੁੰਦਾ ਹੈ ਉਹ ਅੱਗੋਂ ਫਿਰ ਐਂ ਹੀ ਬੋਲਦਾ ਹੈ, ਆਪਦੀ ਉਹ ਕਰਦਾ ਹੈ, ਕਿਸੇ ਦੀ ਤਾਂ ਸੁਣਦਾ ਨਹੀਂ। ਅਤੇ ਉਹਨੂੰ ਵਿਚਾਰੀ ਨੂੰ ਬਹਾ ਬਹਾ ਕੇ ਤਕਾਲਾਂ ਪੈ ਗਈਆਂ ਅਤੇ ਉਹ ਤਾਂ ਡਰਦੀ ਸੀ ਵੀ ਮੇਰੀ ਸੱਸ ਜਿਹੜੀ ਹੈ ਉਹ ਭਰਮ ਕਰਦੀ ਹੈ ਅਤੇ ਮੈਨੂੰ ਛੇਤੀ ਰੂੰ ਪਿੰਜ ਦੇ, ਪਰ ਉਹ ਕਹਿੰਦਾ ਵੀ ਸਾਰਿਆਂ ਦੀ ਰੂੰ ਪਿੰਜ ਕੇ ਫਿਰ ਬਾਅਦ 'ਚ ਤੇਰੀ ਪਿੰਜੂਗਾ।
ਤੇ ਇਹ ਹੈ ਇੱਕ ਪੰਜਾਬੀ ਲੋਕ ਗੀਤ, ਤੇ ਤੁਸੀਂ ਇਹਦਾ ਆਨੰਦ ਮਾਣੋ। ਕੱਲ੍ਹ ਨੂੰ ਫੇਰ ਮਿਲਦੇ ਹਾਂ, ਕਿਉਂਕਿ ਮੈਂ ਤੁਹਾਥੋਂ ਆਗਿਆ ਮੰਗਦੀ ਹਾਂ ਵੀ ਦੋ ਤਿੰਨ ਦਿਨ ਤੋਂ ਮੇਥੋਂ ਵੀਡੀਓ ਅਪਲੋਡ ਨਹੀਂ ਹੋਈ ਕਿ ਮੇਰਾ ਗਲਾ ਖਰਾਬ ਸੀ ਤੇ ਮੇਥੋਂ ਬੋਲਿਆ ਨਹੀਂ ਸੀ ਜਾਂਦਾ, ਤਾਂ ਕਰਕੇ, ਤੇ ਮੈਨੂੰ ਮਾਫ ਕਰਨਾ, ਪਰ ਵੀਡੀਓ ਜ਼ਰੂਰ ਵੇਖਿਆ ਕਰੋ। ਕਈ ਵਾਰਾਂ ਦੁੱਖ ਸੁੱਖ ਹੋ ਜਾਵੇ ਤਾਂ ਫਿਰ ਮਾੜਾ ਮੋਟਾ ਤਾਂ ਤੁਹਾਨੂੰ ਪਤਾ ਹੀ ਹੈ, ਗ੍ਰਸਤੀ ਹਾਂ। ਤੇ ਮੈਨੂੰ ਦਿਓ ਆਗਿਆ, ਧੰਨਵਾਦ ਜੀ।